ਅਨਾਜ ਮੰਡੀ ਦੇ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇੱਕ ਵਿਅਕਤੀ ਦੀ ਮੌਤ ਹੋਈ, ਇੱਕ ਬੁਰੀ ਤਰ੍ਹਾਂ ਜ਼ਖਮੀ ਹੋਇਆ। ਬੀਤੀ ਦੇਰ ਰਾਤ ਅਨਾਜ ਮੰਡੀ Barnala ਦੇ ਨੇੜੇ ਸਵਿਫਟ ਕਾਰ ਅਤੇ ਰਿਕਸ਼ਾ ਦੀ ਭਿਆਨਕ ਟੱਕਰ ਹੋਈ। ਈ-ਰਿਕਸ਼ਾ ਚਾਲਕ ਦੀ ਮੌਤ ਹੋਈ ਤੇ ਸਵਿਫਟ ਕਾਰ ਸਵਾਰ ਮੌਕੇ ਤੇ ਹੀ ਫਰਾਰ ਹੋ ਗਏ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ Barnala ਦੇ ਬੱਸ ਸਟੈਂਡ ਚੌਕੀ ਇੰਚਾਰਜ ਚਰਨਜੀਤ ਸਿੰਘ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਮ੍ਰਿਤਕ ਦੀ ਲਾਸ਼ ਨੂੰ ਮੁਰਦਾ ਘਰ ਦੇ ਵਿੱਚ ਰਖਵਾਇਆ ਗਿਆ ਅਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਡਾਕਟਰਾਂ ਦੇ ਵੱਲੋਂ ਜਿਹੜਾ ਹੈ ਮ੍ਰਿਤਕ ਦਾ ਪੋਸਟਮਾਰਟਮ ਵੀ ਕਰਵਾਇਆ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰ ਦੇ ਬਿਆਨ ਦੇ ਆਧਾਰ ਤੇ ਪੁਲਿਸ ਨੇ ਕਾਰ ਸਵਾਰ ਦੇ ਖਿਲਾਫ ਥਾਣਾ ਸਟੈਂਡ ਚੌਕੀ ਦੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਸਵਿਫਟ ਕਾਰ ਅਤੇ ਈ-ਰਿਕਸ਼ਾ ਨੂੰ ਕਬਜ਼ੇ ਦੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਜਾਰੀ ਰੱਖੀ ਗਈ ਹੈ।
ਦੇਰ ਰਾਤ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਆਟੋ ਰਿਕਸ਼ਾ ਤੇ ਸਵਿਫਟ ਕਾਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਰਨੈਲ ਸਿੰਘ ਪੁੱਤਰ ਜੰਗੀਰ ਸਿੰਘ, ਉਮਰ ਪਚਵੰਜਾ ਛਪੰਜਾ ਸਾਲ, ਉਹਦੀ ਅਹ, ਮੌਤ ਹੋ ਚੁੱਕੀ ਹੈ ਤੇ ਸੁਖਦੇਵ ਸਿੰਘ ਗੁਰਦਿਆਲ ਸਿੰਘ ਠੀਕਰੀ ਵਾਲਾ, ਉਹ ਸਵਾਰੀ ਦੇ ਤੌਰ ਤੇ ਪਿੱਛੇ ਬੈਠਾ ਸੀ, ਉਹ ਜ਼ਖਮੀ ਹੈ। ਤੇ ਸਵਿਫਟ ਕਾਰ ਜਿਹੜੀ ਹੈਗੀ ਆ ਉਹ ਪੀ ਬੀ ਜ਼ੀਰੋ ਤਿੰਨ ਬੀ ਸੈਂਤੀ ਛਿਆਸੀ ਅਹ, ਜਿਹੜੀ ਕਾਰ ਸੀਗੀ। ਅਸੀਂ ਇਹਦਾ ਜਿਹੜਾ ਮ੍ਰਿਤਕ ਦਾ ਭਰਾ ਹੈ ਗੁਰਚਰਨ ਸਿੰਘ ਪੁੱਤਰ ਜਗੀਰ ਸਿੰਘ, ਇਹ ਲਹਿਲ ਕਲਾਂ ਦਾ ਸੀ, ਅਹ, ਜ਼ਿਲ੍ਹਾ ਸੰਗਰੂਰ ਦਾ, ਉਹਦੇ ਬਿਆਨਾਂ ਦੇ ਆਧਾਰ ਤੇ ਉਹਦੇ ਖਿਲਾਫ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੈ।
ਅਹ ਜਿਹੜਾ ਮਰਨ ਵਾਲਾ
ਵਾਲਾ ਹੈਗਾ ਜੀ ਜਰਨੈਲ ਸਿੰਘ ਪੁੱਤਰ ਜੰਗੀਰ ਸਿੰਘ, ਇਹ ਲਹਿਲ ਲਹਿਲ ਕਲਾਂ ਦਾ ਜੀ ਸੰਗਰੂਰ ਦਾ। ਚਲਾਉਂਦਾ ਸੀ ਜੀ ਆਟੋ, ਇਹਦਾ ਆਪਦਾ ਸੀਗਾ, ਆਟੋ ਚਾਲਕ ਸੀਗਾ ਤੇ ਜਿਹੜਾ ਜ਼ਖਮੀ ਹੈ ਉਹ ਅਹ, ਬੰਦਾ ਸਵਾਰੀ ਸੀਗਾ, ਵਿੱਚ ਬੈਠਾ ਸੀ। ਕਾਰ ਚਾਲਕ ਅਜੇ ਭੱਜਿਆ ਹੋਇਆ, ਵਹੀਕਲ ਅਸੀਂ ਜਿਹੜੇ ਕਾਬੂ ਕਰ ਲਏ, ਦੋਨੇ ਵਹੀਕਲਾਂ ਨੂੰ ਕਬਜ਼ੇ 'ਚ ਅਸੀਂ ਲੈ ਲਿਆ ਤੇ ਜਿਹੜੀ ਉਹਦੀ ਲਾਸ਼ ਦਾ ਪੋਸਟਮਾਰਟਮ ਕਰਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਉਹ ਨਸ਼ੀਲੀ
ਚੀਜ਼ ਨਹੀਂ ਜਿਹੜੀ ਸਾਨੂੰ ਕੋਈ ਮੌਕਾ ਤੋਂ ਆਟੋ ਚੋਂ ਜਾਂ ਮਤਲਬ ਉਹਦੇ ਵਿੱਚੋਂ ਕੋਈ ਵੀ ਨਸ਼ੀਲੀ ਚੀਜ਼ ਅਹ, ਨਹੀਂ ਮਿਲੀ। ਅਨਾਜ ਮੰਡੀ Barnala ਦੇ ਵਿੱਚ ਜਿੱਥੇ ਪਾਣੀ ਵਾਲੀ ਟੈਂਕੀ ਹੈ ਉਹਦੇ ਨਜ਼ਦੀਕ।